ਯਾਰ, ਤੂੰ ਉਦਾਸ ਕਿਉਂ ਹੈ?
ਹਾਂ, ਤੂੰ ਕੱਲ੍ਹ ਤੋਂ ਹੀ ਥੋੜ੍ਹੀ ਗੰਭੀਰ ਹਾਲਤ ਵਿੱਚ ਕਿਉਂ ਲੱਗ ਰਹੀ ਹੈ?
ਕੀ ਦੱਸਾਂ ਯਾਰ, ਮੇਰੇ ਪਿਤਾ ਜੀ ਆਪਣੇ ਪਿੰਡ ਵਿੱਚ ਲੱਕੜ ਦੇ ਖਿਡੌਣੇ ਬਣਾਉਂਦੇ ਸਨ। ਉਹਨਾਂ ਨੇ ਇਹ ਕੰਮ ਮੇਰੇ ਦਾਦਾ ਜੀ ਤੋਂ ਸਿੱਖਿਆ ਸੀ। ਇਹ ਕੰਮ ਦੀ ਪਹਿਲਾਂ ਬਹੁਤ ਜ਼ਿਆਦਾ ਮੰਗ ਸੀ, ਹੁਣ ਇਹ ਸਾਡਾ ਕੰਮ ਵਧੀਆ ਨਹੀਂ ਚੱਲ ਰਿਹਾ।
ਹਾਂ ਯਾਰ, ਮੈਂ ਵੀ ਸੁਣਿਆ ਹੈ ਕਿ ਲਘੂ ਅਤੇ ਕੁਟੀਰ ਉਦਯੋਗ ਬਹੁਤ ਘੱਟ ਗਏ ਹਨ ਜਾਂ ਬੰਦ ਹੋਣ ਕਿਨਾਰੇ ਹਨ। ਮੇਰੇ ਪਿਤਾ ਜੀ ਕਹਿੰਦੇ ਹਨ ਕਿ ਪਟਿਆਲਾ ਵਿੱਚ ਜੁੱਤੀਆਂ, ਫੁਲਕਾਰੀਆਂ ਅਤੇ ਪਰਾਂਦੇ ਬਣਾਉਣ ਦਾ ਕੰਮ ਸੀ ਅਤੇ ਅੰਮ੍ਰਿਤਸਰ ਵਿੱਚ ਵੜੀਆਂ ਬਣਾ ਅਤੇ ਕਿਰਪਾਨਾਂ ਅਤੇ ਦਸਤਕਾਰੀ ਦਾ ਕੰਮ ਸੀ। ਚਾਦਰਾਂ ਅਤੇ ਦਰੀਆਂ ਦਾ ਜਿਹਾ ਸਮਾਨ ਬਣਾਉਣ ਵਾਲੇ ਛੋਟੇ ਉਦਯੋਗ ਬਹੁਤ ਘੱਟ ਗਏ ਹਨ।
ਇਸ ਨਾਲ ਤਾਂ ਯਾਰ ਆਮ ਲੋਕਾਂ ਦਾ ਕੰਮ ਕਾਜ ਬੰਦ ਹੋ ਜਾਵੇਗਾ ਅਤੇ ਬੇਰੁਜ਼ਗਾਰੀ ਬਹੁਤ ਜ਼ਿਆਦਾ ਵੱਧ ਜਾਵੇਗੀ।
ਹਾਂ ਯਾਰ, ਸਰਕਾਰ ਨੂੰ ਇਹਨਾਂ ਉਦਯੋਗਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ ਅਤੇ ਤਿਆਰ ਕੀਤੇ ਮਾਲ ਨੂੰ ਖਰੀਦਣਾ ਚਾਹੀਦਾ ਹੈ।
ਸਰਕਾਰ ਨੂੰ ਇੱਥੇ ਹੀ ਕੁਸ਼ਲ ਵਰਕਰ ਪੈਦਾ ਕਰਨਾ ਚਾਹੀਦਾ ਹੈ, ਭਾਵ I T I ਵਿੱਚ ਬੱਚਿਆਂ ਨੂੰ ਰੁਜ਼ਗਾਰ ਨਾਲ ਸੰਬੰਧਿਤ ਕੋਰਸ ਕਰਵਾਏ ਜਾਣ, ਮਸ਼ੀਨਾਂ ਦੀ ਵਰਤੋਂ ਬਾਰੇ ਜਾਣਕਾਰੀ ਦਿੱਤੀ ਜਾਵੇ। ਇਹ ਉਦਯੋਗਾਂ ਨੂੰ ਮਸ਼ੀਨਾਂ ਦਿੱਤੀਆਂ ਜਾਣ ਤਾਂ ਕਿ ਘੱਟ ਲਾਗਤ 'ਤੇ ਵੱਧ ਸਮਾਨ ਤਿਆਰ ਹੋ ਸਕੇ।
ਹਾਂ ਯਾਰ, ਨਾਲ ਹੀ ਲੋਨ ਦੀ ਸੁਵਿਧਾ ਵੀ ਦੇਵੇ ਅਤੇ ਕੱਚਾ ਮਾਲ ਸਹੀ ਸਮੇਂ ਅਤੇ ਸਹੀ ਰੇਟ 'ਤੇ ਉਪਲਬਧ ਕਰਵਾਵੇ।
ਹਾਂ ਯਾਰ, ਲੋਕਾਂ ਨੂੰ ਉਤਸ਼ਾਹਿਤ ਕਰਨ ਨਾਲ ਜਿੱਥੇ ਬੇਰੁਜ਼ਗਾਰ।